ਕਿੰਨਾ ਸੋਹਣਾ ਸੂਟ ਹੈ। ਇੱਕ ਧਾਗਾ ਗਿਆ, ਸਾਰਾ ਉੱਡੜ ਜਾਣਾ।
ਹੈਂਡ ਵਰਕ ਹੋਇਆ ਵਾ ਇਹ।
ਹਾਏ ਹਾਏ, ਵਿੰਦਰ ਨੂੰ ਵੀ ਪਤਾ ਲੱਗਣ ਲੱਗ ਗਿਆ।
ਹੋਰ ਕਿਆ ਫਿਰ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਇੱਕ ਫਾਇਦਾ ਹੋ ਗਿਆ ਸਾਡੇ ਨਾਲ ਸਾਡੇ ਸਰਦਾਰ ਦੇ ਹੋਣ ਦਾ, ਪਤਾ ਲੱਗਣ ਲੱਗ ਗਿਆ ਜੀ ਉਹਨਾਂ ਨੂੰ ਹੈਂਡ ਵਰਕ ਆ, ਮਸ਼ੀਨ ਵਰਕ ਆ, ਥ੍ਰੈਡ ਵਰਕ ਆ, ਕਿੱਦਾਂ ਦਾ ਵਰਕ ਹੈ। ਬਹੁਤ ਸੋਹਣਾ ਸੂਟ ਹੈ।
ਹੂੰ
ਸੋ ਮੈਨੂੰ ਇਹ ਦਿਵਾਉਣ ਲੱਗੇ ਆ ਜੀ, ਇਹਦੀ ਕੀਮਤ ਹੈਗੀ ਹੈ ਸੋਲਾਂ ਸਤਾਰਾਂ ਸੌ ਰੁਪਿਆ। ਕਹਿੰਦੇ ਤੂੰ ਲੈ ਲਾ।
ਲੈ ਲਾ, ਕੋਈ ਨਾ।
ਹਾਏ ਹਾਏ, ਹਲੇ ਨਹੀਂ ਲੈਣਾ ਮੈਂ ਕੋਈ ਵੀ ਸੂਟ ਆਪਣੇ ਭਾਈ ਦੇ ਵਿਆਹ ਨੂੰ ਲਊਂਗੀ।
ਇੱਧਰ ਦੀ ਵੈਰਾਈਟੀ ਬਹੁਤ ਹੈ ਮੈਮ ਇੱਧਰ ਸਾਡੇ।
ਬਹੁਤ ਸੋਹਣਾ ਸੂਟ ਆ ਵੀ ਦਿਖਾਇਓ ਇੱਕ ਮਿੰਟ।
ਹਾਂਜੀ, ਆਹ ਦੇਖੋ ਜੀ, ਸਾਡੇ ਕੋਲ ਆਨਲਾਈਨ ਬਹੁਤ ਵਿਕ ਰਹੀ ਹੈ, ਹਟ ਕੇ ਅਲੱਗ ਹੀ ਵੈਰਾਈਟੀ ਹੋਏਗੀ। ਆ ਲਓ ਜੀ, ਮਸ਼ਲੀਨ ਦੇ ਉੱਪਰ ਪ੍ਰਿੰਟਡ ਦੁਪੱਟਾ ਪਲੇਨ ਆ, ਬਾਟਮ ਆਏਗੀ ਨਾਲ ਮੈਚਿੰਗ।
ਇਹਦਾ ਕੀ ਪ੍ਰਾਈਸ ਆ?
ਇਹ ਵਾਲਾ ਹੋਏਗਾ ਜੀ ਗਿਆਰਾਂ ਸੌ ਦੀ ਰੇਂਜ। ਬਹੁਤ ਚੱਲ ਰਹੀ ਵੈਰਾਈਟੀ ਆਨਲਾਈਨ। ਇੱਕ ਮੈਮ ਇੱਕ ਆਹ ਚੀਜ਼ ਬਹੁਤ ਚੱਲ ਰਹੀ ਸਾਡੇ ਕੋਲ, ਨਵਾਂ ਕੱਪੜਾ ਆਇਆ,
ਹੂੰ
ਬਹੁਤ ਹੀ ਹਟ ਕੇ ਅਲੱਗ ਗਰਲਿਸ਼, ਸਾਡੇ ਕੋਲ ਇੰਨੀ ਡਿਮਾਂਡ ਹੈ।
ਦੀਦੀ ਆ ਕਿੰਨਾ ਸੋਹਣਾ ਲੱਗਦਾ।
ਆ ਲਓ, ਅਲੱਗ ਹੀ ਹਟ ਕੇ ਵੈਰਾਈਟੀ। ਆ ਲਓ ਮੈਮ, ਇਹਦੇ ਵਿੱਚ ਇੱਕ ਵੀ ਗਲੇ ਵਾਲਾ ਆਏਗਾ। ਆ ਲਓ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਕੱਪੜਾ ਵੀ ਨਵਾਂ ਚੱਲ ਰਿਹਾ ਵਾਲਾ। ਆ ਲਓ ਮੈਮ, ਇਹ ਵਾਲਾ ਸਾਢੇ ਚੌਦਾਂ ਸੌ, ਪੰਦਰਾਂ ਸੌ ਇਸ ਰੇਂਜ ਇਸ ਤਰ੍ਹਾਂ ਚੀਜ਼ ਚੱਲ ਰਹੀ ਸਾਡੇ ਕੋਲ ਬਹੁਤ ਜ਼ਿਆਦਾ।
ਇਹਦੇ ਕੀ ਪ੍ਰਾਈਸ ਆ?
ਆ ਲਓ ਜੀ, ਵੀ ਗਲਾ ਆਇਆ ਨਵੇਂ ਤਰੀਕੇ ਨਾਲ।
ਆਹ ਤਾਂ ਰਹਿਣ ਦੋ ਤਾਂ ਉਹ।
ਇੱਕ ਮਿੰਟ ਤੁਸੀਂ ਦੇਖ ਲਓ।
ਓਕੇ।
ਆ ਲਓ ਜੀ, ਇਹਦੇ ਬਾਜੂ ਦੇਖੋ ਕਿੰਨੇ ਅੱਛੇ ਹੈ।
ਇਹ ਇਹ ਮਤਲਬ ਬਣੇ ਬਣਾਏ ਆਉਂਦੇ ਭਾਜੀ, ਇਹਦੀ ਫਿਟਿੰਗ ਫਿਟਿੰਗ
ਹਾਂਜੀ ਭਾਜੀ, ਸੈਮੀ ਸਟਿਚ। ਹਾਂਜੀ
ਵਿੱਚ ਆਪ ਸਵਿਚ ਉਹ ਮਾਰ ਲੈਣੀ ਆ, ਸਿਉਣਾ ਆਪ ਮਾਰ ਲੈਣੀ ਆ।
ਕਰਾਉਣੀ। ਹਾਂ ਹਾਂ।
ਹਾਂਜੀ, ਦੁਪੱਟੇ ਵੀ ਅੱਛੇ ਇਹਨਾਂ ਦੇ ਨਾਲ। ਆ ਦੇਖੋ ਜੀ, ਬਹੁਤ ਹੀ ਗਰਲਿਸ਼ ਸੂਟ ਹੈ, ਬਹੁਤ ਹੀ ਹਟ ਕੇ
ਹੂੰ
ਏਦਾਂ ਕੁਛ। ਜਾਂ ਫਿਰ ਇੱਕ ਆਹ ਚੀਜ਼ਾਂ ਬਹੁਤ ਚੱਲ ਰਹੀ। ਆਹ ਵਾਲਾ ਸਾਡਾ ਡਿਜ਼ਾਈਨ ਬਹੁਤ ਹਿੱਟ ਹੋਇਆ ਵਾ ਆਨਲਾਈਨ, ਬਹੁਤ ਹਿੱਟ ਹੋਇਆ ਵਾ ਆਹ ਵਾਲਾ ਡਿਜ਼ਾਈਨ।
ਹੂੰ
ਦੁਪੱਟਾ ਵੀ ਇੱਦਾਂ ਦਾ ਹੀ ਪ੍ਰਿੰਟਡ ਆਏਗਾ।
ਹੂੰ, ਆ ਵੀ ਸੂਟ ਸੋਹਣਾ ਹੈ ਨਾ ਵੈਸੇ।
ਕਿੰਨੇ ਦਾ ਹੈ?
ਇਹ ਵਾਲਾ ਦੋ ਹਜ਼ਾਰ ਦੀ ਰੇਂਜ ਹੈ, ਪਿਓਰ ਕਰੇਪ ਦੇ ਉੱਪਰ। ਦੁਪੱਟਾ ਦੇਖੋ ਕਿੰਨਾ ਅੱਛਾ ਹੈ ਜੀ। ਇੱਕ ਸਾਡਾ ਡਬਲ ਸ਼ੇਡ ਵਾਲਾ ਬਹੁਤ ਚੱਲ ਰਿਹਾ ਸੂਟ।
ਸੋਹਣਾ ਹੈ ਨਾ ਊਂ ਵੈਸੇ ਤਾਂ ਇਹ।
ਹੂੰ
ਇੱਕ ਆਹ ਵਾਲਾ ਵੀ ਆ ਦੇਖੋ, ਗਰਲਿਸ਼ ਹਟ ਕੇ ਦਿਖਾਵਾਂ।
ਦਿਖਾਇਓ।
ਇਹਦੇ ਬਾਜੂ ਦੇਖੋ ਕਿੰਨੇ ਅੱਛੇ ਹੈ, ਕਲਰ ਸਾਰੇ ਚਾਰ ਚਾਰ ਕਲਰ ਮਿਲ ਜੂਗੇ ਜੀ।
ਹੂੰ, ਕਲਰ ਬਹੁਤ ਸੋਹਣੇ ਆ, ਮਿੱਠੇ ਮਿੱਠੇ ਜਿਹੇ, ਲਾਈਟ ਲਾਈਟ ਜਿਹੇ ਕਲਰ ਨਾਲੇ ਨਾ।
ਆ ਲਓ ਦੁਪੱਟਾ ਦੇਖੋ ਤੁਸੀਂ।
ਇਹਦੇ ਕੀ ਪ੍ਰਾਈਸ ਸੀ?
ਇਹ ਸਾਰੇ ਮੈਮ ਸੋਲਾਂ ਸੌ, ਸਤਾਰਾਂ ਸੌ ਏਦਾਂ ਹੀ। ਇੱਕ ਆਹ ਵਾਲਾ ਸੂਟ ਬਹੁਤ ਚੱਲ ਰਿਹਾ ਸਾਡਾ। ਆਲੂ ਕਲਰ ਵੀ ਬਹੁਤ ਅੱਛਾ ਹੈ, ਪ੍ਰਿੰਟ ਵੀ ਹਟ ਕੇ ਹੈ। ਲਓ ਜੀ, ਬਾਜੂ ਦੇਖੋ ਕਿੰਨੇ ਅੱਛੇ ਹੈ, ਹਰ ਇੱਕ ਤਰ੍ਹਾਂ ਬਹੁਤ ਹੀ ਹਟ ਕੇ।
ਹੂੰ, ਕਲਰ ਵੀ ਕਿੰਨਾ ਸੋਹਣਾ ਨਾ। ਇਹ ਵੀ ਸੋਲਾਂ ਸੌ ਸਤਾਰਾਂ ਸੌ।
ਉੱਨੀ ਸੌ ਉੱਨੀ ਸੌ ਦੀ ਰੇਂਜ ਹੈ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ।
ਉੱਨੀ ਸੌ ਦਾ।
ਹਾਂਜੀ ਭਾਜੀ, ਆ ਲਓ ਜੀ, ਬਹੁਤ ਹੀ ਅਲੱਗ ਸੂਟ ਹੋਊਗਾ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਹੈ।
ਹੂੰ
ਇੱਕ ਸਾਡਾ ਡਬਲ ਸ਼ੇਡਡ ਬਹੁਤ ਚੱਲਦਾ ਭਾਜੀ, ਉਹ ਫਸਟ ਨੰਬਰ ਤੇ ਲੱਗਿਆ ਹੋਇਆ ਭਾਜੀ, ਉਹ ਡੰਮੀ ਤੇ।
ਹੂੰ
ਬਹੁਤ ਹੀ ਹਿੱਟ ਡਿਜ਼ਾਈਨ ਹੋ ਰਿਹਾ ਇਸ ਟਾਈਮ।
ਉਹ ਜਿਹਾ ਹੈਗਾ, ਹੋਰ ਦਿਖਾਇਓ ਸੂਟ ਕੋਈ ਹੋ ਜਿਹਾ।
ਹਾਂਜੀ ਮੈਮ, ਦਿਖਾਉਂਦਾ ਜੀ, ਉਹਦੇ ਨਾਲ ਦਾ ਡਬਲ ਸ਼ੇਡਡ।
ਇਹ ਪਿਆ ਸੀ ਤੇ ਆ ਪਿਆ ਜੀ।
ਕੀ ਪ੍ਰਾਈਸ ਹੈ ਇਹਦਾ?
ਇਹ ਵਾਲਾ ਹੋਏਗਾ ਜੀ ਸਤਾਈ ਸੌ ਦੀ ਰੇਂਜ, ਪਿਓਰ ਕਰੇਪ ਦੇ ਉੱਪਰ ਅੱਠ ਕੇ ਸੂਟ, ਅਲੱਗ ਹੀ ਜਿਹਾ। ਇਹਦੀ ਇੰਨੀ ਡਿਮਾਂਡ ਹੈ ਆਨਲਾਈਨ। ਦੁਪੱਟਾ ਇਸ ਤੋਂ ਵੀ ਉੱਪਰ ਹੈ ਜੀ।
ਦਿਖਾਇਓ ਕਿੰਨਾ ਸੋਹਣਾ ਸੂਟ,
ਆ ਲਓ, ਦੁਪੱਟਾ ਦੇਖੋ ਕਿੰਨਾ ਅਲੱਗ ਹੈ।
ਹੂੰ ਸੋਹਣਾ ਨਾ ਉਹ ਲੱਗਿਆ ਵਾ ਡੰਮੀ ਇਹਦੇ ਨਾਲ ਦੀ,
ਕਿੰਨਾ ਸੋਹਣਾ ਸੂਟ।
ਆ ਲਓ ਜੀ, ਇੰਨਾ ਜ਼ਿਆਦਾ ਹਿੱਟ ਹੋ ਰਿਹਾ ਡਿਜ਼ਾਈਨ,
ਉਹ ਪਹਿਲੇ ਨੰਬਰ ਦਾ।
ਨਹੀਂ ਨਾ ਦੀਦੀ, ਆਪਾਂ ਉਹ ਲੋਹੜੀ ਨੂੰ ਲੈ ਲਾਂਗੇ।
ਕਿਉਂਕਿ ਹਰੇਕ ਗਾਹਕ ਦੀ ਡਿਮਾਂਡ ਹੈ ਅਲੱਗ, ਵੈਰਾਈਟੀ ਅਲੱਗ, ਇਸ ਕਰਕੇ ਭਾਜੀ ਅਲੱਗ ਹੀ ਲੈ ਕੇ ਆਣੀ ਪੈਂਦੀ ਹੈ।
ਹੂੰ
ਲੋਹੜੀ ਨੂੰ ਆਪਾਂ ਦੋਹੇ ਇੱਕੋ ਜਿਹੇ ਜਿਹੇ ਪਾਉਂਗੇ।
ਹੂੰ
ਬਹੁਤ ਹੀ ਅਲੱਗ ਅਲੱਗ ਡਿਜ਼ਾਈਨ ਪਏ ਆਪਣੇ ਕੋਲ, ਬੁਟੀਕ ਪੀਸ।
ਲੋਹੜੀ ਲੋਹੜੀ ਨੂੰ ਦੇਖ ਲੂੰਗੀ। ਹੁਣ ਤਾਂ ਸੋਹਣਾ ਹੈ, ਹੁਣ ਕੋਈ ਫਾਇਦਾ ਵੀ ਨਹੀਂ, ਹੁਣ ਕੋਈ ਪ੍ਰੋਗਰਾਮ ਵੀ ਨਹੀਂ ਹੋਣਾ।
ਹਾਂ, ਲੋਹੜੀ ਤੇ ਠੀਕ ਰਹਿਣਾ।
ਲੋਹੜੀ ਆ, ਲੋਹੜੀ ਵਾਲਾ ਪ੍ਰੋਗਰਾਮ ਚੰਗਾ ਕਰਾਂਗੇ।
ਲੋਹੜੀ ਦੇ ਸੂਟ ਪੱਕੇ ਤਾਂ,
ਸਾਡੇ ਕੋਲ ਸਰਦੀ ਵਾਲਾ ਰਾਜਾ ਰਾਣੀ ਵੀ ਆ ਗਿਆ ਜੀ।
ਕਿਉਂਕਿ ਆਪਣੇ ਨਿਆਣਿਆਂ ਦੀ ਪਹਿਲੀ ਲੋਹੜੀ ਅਕਸਰ ਨੂੰ ਗੱਜ ਵੱਜ
ਹਾਂ,
ਇੱਕ ਰਾਜਾ ਰਾਣੀ ਬੜਾ ਫੇਮਸ ਹੋਇਆ ਪਿਆ।
ਕੇ।
ਰਾਜਾ ਰਾਣੀ ਦਾ ਵੀਰੇ ਲੈ ਆਈਆਂ ਦਾ।
ਨਹੀਂ, ਸਰਦੀ ਵਾਲੇ 'ਚ ਵੀ ਆ ਗਿਆ ਹੁਣ ਵੂਲਨ।
ਦਿਖਾਇਓ ਉਹ ਤੁਹਾਡੇ ਕੋਲ ਦਿਖਾਇਆ ਤਾਂ।
ਸਰਦੀ ਵਾਲੇ ਚ ਵੀ। ਅੱਛਾ, ਸਰਦੀ ਵਾਲਾ ਵੀ ਆ ਗਿਆ।
ਆ ਲਓ ਜੀ।
ਅੱਛਾ, ਬਾਰਡਰ ਦਿਖਾਤਾ ਉਹਨਾਂ ਨੇ ਥੱਲੇ।
ਹਾਂਜੀ, ਆ ਦੇਖੋ ਜੀ, ਬਹੁਤ ਸੇਲ ਹੈ ਜੀ ਇਸ ਟਾਈਮ। ਰੇਟ ਵੀ ਜਾਇਜ਼ ਹੈ, ਗਿਆਰਾਂ ਸੌ ਦੀ ਰੇਂਜ 'ਚ ਹੈ। ਸ਼ੋਲ ਵੀ ਰਾਜਾ ਰਾਣੀ ਪ੍ਰਿੰਟ ਹੋਇਆ ਹੋਇਆ ਉੱਪਰ।
ਮਹਿੰਗਾ ਨਹੀਂ ਆ,
ਬਸ ਥੋੜਾ ਬਹੁਤਾ ਹੋਰ ਦੋ ਤਿੰਨ ਵੈਰਾਈਟੀਆਂ ਇਹਦੇ 'ਚ, ਹਰੇਕ ਰੇਂਜ ਦਾ ਪਿਆ ਜੀ। ਆ ਲਓ ਮੈਮ,
ਆਹ ਆਪਣੀ ਨੂਰ ਨੂੰ ਲੈ ਲੈਣੇ ਆ ਸੂਟ। ਨੂਰ ਸੋਹਣਾ।
ਰਹਿਣ ਦੇ। ਅੱਗੇ ਨੂਰ ਜੁੱਤੀ ਨੂੰ ਅੜ ਗਈ, ਕਹਿੰਦੀ ਮੈਂ ਤਾਂ ਆਹ ਲੈ ਕੇ ਜਾਣੀ ਆ।
ਅੱਗੇ ਮੈਂ ਤਾਂ ਲੈ ਕੇ ਜਾਣੀ ਆ।
ਬਹੁਤ ਆਪਣੇ ਕੋਲ ਹਟ ਕੇ ਅਲੱਗ ਵੈਰਾਈਟੀ।
ਉਹ ਨਾ ਮੇਰੇ ਸਾਈਜ਼ ਦੀ,
ਹੁਣ ਕਾਟਨ ਦੇ ਸੂਟ ਦਿਖਾਓ ਸਾਨੂੰ ਇੱਕ ਦੋ ਕਮੜੇ ਜੇ
ਨਾ ਉਹ ਮੇਰੇ
ਉਹਦੇ ਕਿਆ
ਵਧੀਆ ਜੇ।
ਸਾਈਜ਼ ਦੀ,
ਕਰਦੀ?
ਆ ਲਓ ਮੈਮ, ਇੱਕ ਤਾਂ ਆ ਚੀਜ਼ ਆਏਗੀ।
ਨਾ ਜੈਸਮੀਨ ਦੇ ਸਾਈਜ਼ ਦੀ।
ਹਾਂ
ਕਿੰਨੀ ਕੁ ਏਜ ਰਿਕਾਰਡਿੰਗ ਚਾਹੀਦੀ? ਪੰਜਾਹ ਪਰਸੈਂਟ।
ਨਹੀਂ, ਆਹ ਤਾਂ ਰੰਗ ਹੋਰ ਹੀ ਤਰ੍ਹਾਂ ਦਾ ਏ।
ਨੂਰੇ,
ਅੱਛਾ ਜੀ, ਹੋਰ ਕਲਰ ਲਓ ਜੀ। ਹੋਰ ਹਾਂਜੀ ਵੀਰੇ,
ਲੈ ਆ ਖੜਾ
ਨੂਰੇ, ਉਹ ਨੂਰੇ।
ਹਾਂਜੀ ਹਾਂਜੀ,
ਉਹਨੂੰ ਵੀ ਨਾਈ ਤੇ
ਬੋਲੋ ਬੋਲੋ। ਹਾਂਜੀ ਬੋਲੋ। ਹਾਂਜੀ ਮੈਮ, ਏਦਾਂ ਕੁਛ।
ਕਿਆ ਕਹਿੰਦੀ ਆ?
ਹਾਂਜੀ ਹਾਂਜੀ।
ਕੁਛ ਨਾ ਹੇਠਾਂ ਪੱਲੇ ਤੇ ਕਢਾਈ ਹੋਵੇ, ਮਤਲਬ ਥੋੜੇ ਹੈਗੇ ਆ ਸੱਠ ਕੁ ਸਾਲ ਦੇ, ਮਤਲਬ ਏਜ ਆ ਉਹਨਾਂ ਦੀ।
ਅੱਛਾ ਜੀ,
ਕੁਛ ਹੇਠਾਂ ਕਢਾਈ ਹੋਵੇ, ਪਹੁੰਚਿਆ ਤੇ ਬਾਹਾਂ ਤੇ ਐਦਾਂ ਆ ਗਲ ਤੇ ਨਾ, ਵੈਸੇ ਗਲ ਤੇ ਵੀ ਆ ਸਕਦੇ।
ਪੱਲੇ ਦੇ ਹੋਵੇ। ਅੱਛਾ ਜੀ,
ਮੈਂ ਤੁਹਾਨੂੰ ਏਜ ਦੱਸਦੀ ਇਸ ਏਜ ਦੇ ਅਕੋਰਡਿੰਗ।
ਹਾਂਜੀ ਹਾਂਜੀ, ਏਦਾਂ ਕੁਛ ਪੱਲੇ ਵਾਲਾ ਅਲੱਗ ਹੀ ਸ਼ਾਈਨ ਹੈ ਇਸ ਕੱਪੜੇ ਦੀ।
ਦਿਖਾਏ ਤਾਂ।
ਰੇਟ ਵੀ ਜਾਇਜ਼ ਹੈ, ਚੀਜ਼ ਵੀ ਹਟ ਕੇ। ਮੈਂ ਵੀ ਲਾਇਆ।
ਚੁੰਨੀ ਵੀ ਥੋੜੀ ਜਿਹੀ ਹੋਵੇ ਨਾਲ।
ਚੁੰਨੀ ਤਾਂ ਜਮੇ ਹੀ ਸਿੰਪਲ ਦੇਤੀ।
ਹਾਂਜੀ ਬੋਲੋ।
ਕੱਪੜਾ ਬਹੁਤ ਸੋਹਣਾ ਤਾਂ, ਦੇਖਿਓ ਹੱਥ ਲਾ ਕੇ।
ਅੰਦਰ ਜਾ ਕੇ ਪੁੱਛੋ ਨਾ ਕਿੱਥੇ ਹੈ ਉਹ, ਅੰਕਲ ਨਾਲ ਮਿਲੋ ਬੰਦਾ ਅੰਕਲ ਨਾ।
ਹੂੰ ਇਹਦੇ 'ਚ ਗਰਮੀ ਨਹੀਂ ਲੱਗੂਗੀ ਕਿ ਨਹੀਂ?
ਆਹ ਜਿਹੜਾ ਆਹ ਆਹ ਛਿੱਟੇ ਜਿਹੇ ਆ ਨਾ, ਇਹ ਵੀ ਨਹੀਂ ਠੀਕ ਛਿੱਟੇ ਜਿਹੇ।
ਯਾਰ, ਅੰਕਲ ਦਾ ਨਾਮ ਨਹੀਂ ਪਤਾ, ਨਾਮ ਨਹੀਂ।
ਹੂੰ ਛਿੱਟੇ
ਹਾਂ, ਗੱਲ ਹੈ ਗੱਲ ਅੰਕਲ ਨੂੰ ਗੱਲ ਭਾਈ ਨੂੰ ਭੇਜੋ।
ਹੋਰ ਦਿਖਾਓ ਭਾਈ ਪਹਿਲਾਂ।
ਆਲੂ ਮੈਂ ਵੀ ਕਾ ਚੀਜ਼ ਹੈ ਥੋੜੀ
ਨਹੀਂ,
ਏਦਾਂ ਕੁਛ ਸ਼ਿਮਰ ਦੇ ਉੱਪਰ।
ਜਾਂ ਜ਼ਿਆਦਾ ਜ਼ਿਆਦਾ ਬੜਾ ਫਲਾਵਰ ਜਿਹਾ।
ਮੈਨੂੰ ਤਾਂ ਲੈਣਾ।
ਆਲੂ ਇੱਕ ਆਹ ਚੀਜ਼ ਬਹੁਤ ਚੱਲਦੀ ਹੈ। ਆਲੂ ਪੱਲੇ ਵਾਲਾ ਦੁਪੱਟਾ ਵੀ ਵਧੀਆ ਹੋਏਗਾ, ਅੱਛਾ ਹੋਏਗਾ, ਅਲੱਗ ਹੀ ਹਟ ਕੇ ਥੋੜੀ ਰੇਂਜ ਉਹ ਆ ਜਾਏਗੀ।
ਹਾਂ, ਕੁਛ ਠੀਕ ਆ ਦੀਦੀ, ਦੇਖ।
ਆਲੂ ਜੀ,
ਕਿੰਨਾ ਸੋਹਣਾ ਤਾਂ ਸੂਟ ਆ ਇਹ।
ਫੋਟੋ ਪਾ ਮੰਮੀ, ਕਿਉਂਕਿ ਇੱਥੇ ਲਾਲ ਜੇ ਫੁੱਲ ਆ ਤੇ ਆਹ ਥੋੜੀ ਚੌਂਕੀ ਤੇ ਨਹੀਂ ਆਤਾ।
ਪੱਲੇ ਤੇ ਦੇਖੋ ਕਿੰਨਾ ਕਰ ਸੋਬਰ ਦੇ ਸੂਟ ਆ ਜਾਏਗਾ। ਟ੍ਰੈਂਡਿੰਗ
ਨਹੀਂ, ਅਲੱਗ ਜਿਹੀ ਚੀਜ਼
ਫੋਟੋ
ਸੂਟ ਦਿਖਾ
ਵਾਲੀ ਲੈ ਫੋਟੋ ਪਾਉਣੀ ਆ ਮੈਂ, ਵੀਡੀਓ ਕਾਲ ਨਾਲ ਲਾਉਣੀ ਆ ਮੈਂ।
ਪਾ ਮੰਮੀ ਨੂੰ ਇੱਕ ਵਾਰ।
ਚੁੰਨੀ ਵੀ ਊਂ ਇਹਦੇ ਨਾਲ ਨੂੰ ਸੋਹਣੀ ਵੈਸੇ ਹਨਾ।
ਬਹੁਤ ਹੀ ਅਲੱਗ ਹੈ।
ਸੋਹਣੀ ਹੈ, ਮੈਂ ਤਾਂ ਹੀ ਤਾਂ ਕਹਿੰਦੀ ਆ।
ਇਹ ਕਿਆ ਕਹਿੰਦੇ ਇਹਨੂੰ, ਪਿਓਰ ਦੀ?
ਪਿਓਰ ਦਾ। ਹਾਂਜੀ ਭਾਜੀ, ਭਾਜੀ ਨੂੰ ਵੀ ਨੌਲੇਜ ਹੋ ਗਈ ਹੁਣ।
ਮੈਂ ਫਿਰ ਆਹ ਵੀਡੀਓ ਵੀਡੀਓ ਬਣਾ ਬਣਾ ਕੇ ਸੂਟਾਂ ਦੀ ਮੈਨੂੰ ਨੌਲੇਜ।
ਕੁਛ ਨਾ ਕੁਛ ਦਿਮਾਗ 'ਚ ਬੈਠਦਾ ਹੀ ਆ। ਮੰਮੀ, ਇਹੋ ਜਿਹਾ ਸੂਟ ਦੇਖਿਓ ਤਾਂ ਜੀ।
ਉਧਰ ਨਿਆਣੇ ਦੋਵੇਂ।
ਪਰ ਮਲਕੀਤ ਰੁੜ ਰੁੜ ਕੇ ਭੱਜਾ ਜਾਂਦਾ, ਰੁੜਨ ਲੱਗ ਪਿਆ ਹੁਣ, ਹੇਠਾਂ ਛੱਡਣ ਲੱਗ ਪਿਆ ਉਹਨੂੰ, ਔਰ ਰੁੜ ਰੁੜ ਕੇ ਗੇਟ ਕੋਲ ਨੂੰ ਜਾਈ ਜਾਂਦਾ, ਗੇਟ ਕੋਲ ਨੂੰ।
ਹਾਂ।
ਹਾਂਜੀ
ਮੰਮੀ, ਅ- ਅੰਦਰ ਜਾ ਕੇ ਦੇ- ਅੰਦਰ ਜਾ ਕੇ ਦੇਖੋ ਹਨੇਰੇ 'ਚ, ਫੇਰ ਧੁੱਪ 'ਚ ਨਹੀਂ ਤੁਹਾਨੂੰ ਦੇਖਣਾ ਸਾਫ਼।
ਯਾਰ, ਮੈਂ ਵਿੱਚ ਨਹੀਂ
ਜੇ ਮੰਮੀ ਨੇਰੇ 'ਚ ਚਲੇਗੀ ਤਾਂ ਬਾਹਰ ਵਾਲੇ ਕਿਤੇ ਨਾ ਕਿਤੇ ਚੱਲ ਜਾਣੇ।
ਕੀ ਕਹਿੰਦਾ ਤੂੰ?
ਨਹੀਂ, ਤੁਸੀਂ ਦੱਸੋ, ਮੈਨੂੰ ਤਾਂ ਰਵਿੰਦਰ ਨੂੰ ਠੀਕ ਲੱਗਿਆ, ਦੀਦੀ ਕਹਿੰਦੇ ਥੋੜਾ ਜਿਹਾ ਅਜੀਬ ਜਿਹਾ ਹੈ, ਵੀ ਮੰਮੀ ਨੂੰ ਦਿਖਾਓ।
ਇੱਧਰ ਇਹਨਾਂ ਨੇ ਗੁਲਾਬੀ ਫੁੱਲ ਪਾਤੇ, ਇੱਧਰ ਲਾਲ ਪਾਤੇ।
ਹੋਰ ਦਿਖਾਇਓ ਤਾਂ ਜੀ।
ਹਾਂ, ਹੋਰ ਦਿਖਾਓ।
ਇਹਨੇ ਕਿੱਥੇ ਬਾੜ ਲਈ ਬਾਜ਼ਾਰ 'ਚ, ਹੋਰ ਨਾ ਇੱਥੇ ਕੰਮ ਕਰਦੀ ਕੋਈ।
ਆਲੂ ਜੀ ਤਾਂ ਕੁਛ ਅਲੱਗ ਜਿਹਾ ਹਟ ਕੇ ਹੋਰ ਦਿਖਾ ਰਹਾ।
ਹਾਂ, ਪਾਪਾ ਕਿੱਥੇ? ਪਾਪੇ ਨੂੰ ਫੜਾ ਦੋ ਦੋ ਮਿੰਟ।
ਆਲੂ ਡਿਜੀਟਲ ਪ੍ਰਿੰਟ,
ਹਾਂਜੀ।
ਇਹਦੀ ਚੁੰਨੀ,
ਦੁਪੱਟਾ ਇਦਾਂ ਆਏਗਾ ਪਲੇਨ ਦਾ।
ਉਹ
ਆਹਾਂ,
ਚੁੰਨੀ ਸਿੰਪਲ।
ਹੈਲੋ,
ਚੁੰਨੀ ਪਰ ਜਮਾ ਹੀ ਸਾਫ਼ ਹੋ ਗਈ ਨੂੰ ਕੁਝ ਲੈਸ ਵੀ ਨਹੀਂ ਲਾਇਆ ਵਾ।
ਨਹੀਂ, ਜਮਾ ਸਾਫ਼ ਨਹੀਂ ਆ, ਆਹ ਦੇਖੋ ਹੈਗੀ ਆਹ ਏ।
ਇਹ ਬਾਜ਼ਾਰ ਦੇ ਸੂਟ।
ਨਹੀਂ ਨਹੀਂ, ਲੈਸ ਤਾਂ ਹੈਗੀ ਆ ਇਹ।
ਮਰੂਨ ਚ ਹੈ।
ਇਹ ਪਤਾ ਕਿਹੜਾ ਰੰਗ ਹੈ ਜੀ? ਮੈਂ ਤੁਹਾਨੂੰ ਹੁਣ ਦੱਸਾਂ, ਆ
ਹਾਂਜੀ
ਪਿਸਤਾ ਜਿਹਾ।
ਹਰਿਆ ਹਰਿਆ ਜਿਹਾ, ਪਿਸਤਾ ਪਿਸਤਾ ਜਿਹਾ, ਥੋੜਾ ਜਿਹਾ ਫਿੱਕੇ ਚ ਆ ਗਿਆ। ਆਹ ਦਿਖਾਇਆ ਤਾਂ ਜਿਹੜਾ ਤੁਹਾਡੇ ਮੂਹਰੇ ਪਿਆ,
ਇਹ ਚ ਕਲਰ ਹੈਗੇ?
ਜੀ ਚ ਇਹਦੇ ਆਲੂ ਜੀ ਕਾ ਆ ਜਾਏਗਾ।
ਆ ਤੁਹਾਡੇ ਮੂਹਰੇ ਪਿਆ ਵਾ।
ਹਾਂਜੀ, ਆਹ ਕਲਰ ਹੈ,
ਇੱਕ ਆ ਆ ਗਿਆ ਮੰਮੀ ਇਹਦੇ ਵਿੱਚ, ਦਿਖਾਇਓ ਇਹਨੂੰ ਘੇਰਿਓ।
ਬਹੁਤ ਹੀ ਅਲੱਗ ਸੂਟ ਹੈ ਇਹ ਵੀ।
ਹੂੰ, ਖੋਲ ਕੇ ਥੋੜਾ।
ਹਾਂਜੀ ਲਓ।
ਉਹ ਨਹੀਂ, ਮੰਮੀ ਨੂੰ ਆਣਾ ਨਹੀਂ ਪਸੰਦ। ਹੂੰ,
ਚੱਲ ਠੀਕ ਆ, ਚੰਗਾ ਫਿਰ।
ਬਾਬਾ ਜੀ।
ਆ ਗਿਰ ਚਲਿਆ ਹੇਠਾਂ, ਉਹ ਗਿਰ ਗਿਆ ਹੇਠਾਂ, ਗਿਰ ਗਿਆ।
ਹਾਂਜੀ, ਰੱਖ ਦੋ, ਉੱਧਰ ਰੱਖ ਦੋ, ਉਹ ਸਾਹਮਣੇ ਸਾਹਮਣੇ ਦੇ ਦਿਓ, ਸਾਹਮਣੇ ਥੋੜਾ।
ਤੂੰ ਇਹ ਉਹਨੂੰ ਫੜਾ ਲੈ, ਤੂੰ ਫੜਾ।
ਉਹ ਮੈਂ ਕਿਹਾ ਇੱਕ ਮਿੰਟ,
ਕੋਈ ਨਹੀਂ ਕੋਈ
ਉਹ ਸਾਹਮਣੇ ਦੇ ਦਿਓ ਚਾਚਾ ਜੀ, ਥੋੜੀ ਆਪਾਂ ਆਏ ਨਹੀਂ।
ਉਹ ਮਾੜੇ ਜਿਹੇ ਕੱਢ ਤਾਂ ਸਹੀ, ਦਿਖਾ ਤਾਂ ਸਹੀ, ਪਸੰਦ
ਆ ਲਓ, ਮੈਂ ਤਾਂ ਸਾਰੇ ਦਿਖਾ ਦੂੰਗਾ ਇੱਕ।
ਨਹੀਂ,
ਤਾਂ
ਸਾਡੇ ਦਿਲ ਨੂੰ
ਦਿਖਾ
ਕਰਾ
ਆ ਲਓ ਜੀ,
ਦੋ।
ਸੂਟ।
ਆ ਲਓ ਜੀ, ਤੁਹਾਡੇ ਦਿਲ ਨੂੰ ਲੱਗੂਗਾ, ਮੈਂ ਅਲੱਗ ਹੀ ਦਿਖਾ।
ਲੱਗੇ ਰੇਂਜ ਦਾ।
ਲਓ ਮਛਲੀਨ ਦਾ ਸੂਟ, ਮਛਲੀਨ ਦਾ ਦੁਪੱਟਾ, ਲਾਈਨਿੰਗ ਲਗਾਓ ਨਾ ਲਗਾਓ, ਆ ਲਓ, ਹਟ ਕੇ ਲਓ ਜੀ।
ਹਾਂ, ਦਿਖਾ ਲਓ। ਥੋੜਾ ਰੇਂਜ ਦਾ ਤਾਂ ਕੁਛ ਨਹੀਂ, ਸਾਡੇ ਦਿਲ ਨੂੰ ਵੀ ਲੱਗਣਾ ਚਾਹੀਦਾ ਨਾ।
ਆ ਲਓ ਫਿਰ, ਆਹ ਦੇਖੋ ਫਿਰ
ਹੂੰ।
ਆ ਪੁਰਾਣਾ ਜਿਹਾ ਲੱਗਦਾ
ਇਹਦੇ ਕਲਰ ਹੈਗੇ?
ਮਛਲੀਨ ਦਾ ਏਦਾਂ ਬਹੁਤ ਚੱਲਦਾ ਪਿਆ। ਹਾਂਜੀ, ਕਲਰ ਹੈਗੇ ਜੀ ਇਹ 'ਚ, ਹੋਰ ਬਹੁਤ ਵੈਰਾਈਟੀ ਪਈ ਆ ਤਾਂ ਫਿਰ।
ਕਲਰ।
ਹਾਂਜੀ
ਇਹਨਾਂ ਦਾ ਸੂਟ ਮੇਰਾ ਸਿਆਲੇ ਵਾਲਾ ਥੋੜਾ ਜਿਹਾ।
ਹਾਂ, ਫਿਰ ਲੈ ਲਓ। ਇਹਦੇ ਵਿੱਚ ਹੈਗੇ ਜੀ ਕਲਰ ਹੋਰ।
ਹਾਂ, ਕਲਰ ਦਿਖਾ, ਕਿਉਂਕਿ ਮੈਂ ਨਾ ਇੱਕ ਸਿਆਲੇ ਦਾ ਸੂਟ ਲਿਆਈ ਹੋਈ ਆ ਕੁਛ ਐਦਾਂ ਦਾ। ਉਹ ਉਹ ਮੰਮੀ ਨੂੰ ਬੜਾ ਸੋਹਣਾ ਲੱਗਿਆ ਉਹ।
ਆ ਲਓ ਜੀ ਫਿਰ, ਆ ਲਓ, ਆਪਣੇ ਕੋਲ ਤਾਂ ਸਾਰੇ ਹਟ ਕੇ ਪਏ। ਇੱਕ ਆਹ ਕਲਰ ਪਿਆ ਜੀ, ਆਹ ਦੇਖਿਓ, ਆਹ ਕਲਰ ਪਿਆ ਮੈਮ, ਇੱਕ ਆਹ ਕਲਰ ਪਿਆ ਜੀ।
ਹਾਂ, ਉਹ ਕਲਰ ਸੋਹਣਾ ਲੱਗਣਾ ਨੀਲਾ ਮੰਮੀ ਤੇ। ਹੁਣ ਨੀਲਾ ਮੰਮੀ ਨੇ ਲੈਣਾ ਨਹੀਂ, ਮੰਮੀ ਕਹਿੰਦੀ ਮੈਂ ਨੀਲਾ।
ਉਹ ਉੱਪਰ ਦੇਖ ਕਲਰ।
ਆਹ ਵਾਲਾ ਮਛਲੀ ਜਿਹੜਾ ਤੁਹਾਡੇ ਹੱਥ 'ਚ ਹੈ ਜੀ।
ਨਾ
ਇੱਕ ਆਹ ਦੇਖੋ ਦੁਪੱਟਾ ਪਿਓਰ ਦਾ, ਆਰੀ ਵਰਕ ਦਾ ਡਿਜ਼ਾਈਨ।
ਨਹੀਂ, ਇਹ ਰਹਿਣ ਦੋ। ਨਹੀਂ, ਆ ਦਿਖਾਇਆ ਤਾਂ ਆ ਗੁਲਾਬੀ ਆ।
ਆ ਲਓ ਜੀ,
ਇਹ ਵੀ ਦਿਖਾ।
ਰਹਿਣ ਦੋ, ਰਹਿਣ ਦੋ, ਰਹਿਣ ਦੋ।
ਹੋਰ ਲਿਆਣਾ ਉਧਰ ਪਿਆ ਇੱਕ ਮਿੰਟ, ਉਹ ਵੀ ਦਿਖਾਣਾ।
ਉਹ ਜਿਹੜਾ ਕੱਢਣ ਲੱਗੇ ਸੀਗੇ ਉਹ ਕੱਢਿਓ ਮੈਂ।
ਇੱਕ ਆਹ ਵੀ ਬਹੁਤ ਅੱਛਾ ਚਾਰਟ ਹੈ, ਇੱਕ ਹੋਰ ਦਿਖਾਣਾ ਤੁਹਾਨੂੰ, ਲੈ ਕੇ ਆਉਣਾ।
ਦਿਖਾ ਤਾਂ ਦੋ।
ਲਿਓ ਲਿਓ ਲਿਓ।
ਠੀਕ ਲੱਗਿਆ ਤੇ ਆਹ ਦੇਖ ਲਓ।
ਹੈਂ?
ਵੀ ਆਹ ਦੇਖ ਲੈਂਦੇ ਜੇ ਕੋਈ ਹੋਰ ਨਹੀਂ ਵਧੀਆ ਲੱਗਦਾ।
ਹਾਂ, ਫਿਰ ਆਪਾਂ ਸੂਟ ਮੋੜਨਾ ਕਰ ਦੂੰਗੇ, ਆਹ ਲੈ ਜਾਂਦੇ
ਕਿਹੜਾ? ਆਹ ਮੋੜ ਨਾ ਕਰ ਲੋ, ਇੱਥੇ ਕਿਹੜਾ ਕਿਤੇ ਉੱਪਰ ਆ।
ਹੋਰ ਦੇਖ ਲੈਨੇ ਆ, ਜੇ ਮੰਮੀ ਨੂੰ ਠੀਕ ਲੱਗ ਗਿਆ ਤੇ ਚੱਕ ਦੋ ਫੱਟੇ, ਫਿਰ ਮੰਮੀ ਦੇ ਦੂਗੀ ਸੀਪੜੇ ਵਾਸਤੇ, ਜੇ ਨਹੀਂ ਆਇਆ ਫਿਰ
ਹੂੰ ਹਾਂ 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 ਹਾਂ।
ਸੀਪਣੇ ਵਾਸਤੇ।
ਨਹੀਂ, ਵੈਸੇ ਤਾਂ ਹੁਣ ਮੰਮੀ ਕੋਲ ਸੂਟ ਬਥੇਰੇ ਆ।
ਆ ਗਰਮੀ ਦਾ ਇੱਕ ਅੱਧਾ ਮਤਲਬ ਵਧੀਆ ਜਿਹਾ ਤਾਂ ਲੈ ਕੇ ਜਾਊਗਾ।
ਪਰ ਬੰ
ਮੈਂ ਠੀਕ ਆ, ਸਮਝ ਗਿਆ ਗੱਲ।
ਐ ਹੁੰਦਾ ਬੰਦੇ ਨੂੰ ਵੀ ਮੈਂ ਆਹ ਚੀਜ਼ ਨਵੀਂ ਲੈ ਕੇ ਆਇਆ, ਸਮਝ ਗਏ ਤੁਸੀਂ?
ਮੈਂ ਸਮਝ ਗਿਆ ਗੱਲ ਤੁਹਾਡੀ। ਮੈਂ ਐਂ ਕਹਿੰਦਾ ਵੀ ਜੇ ਇਹ ਨਾ ਮੰਮੀ ਨੂੰ ਠੀਕ ਲੱਗਿਆ ਵੀ ਹੁਣ ਟਾਈਮ ਹੈਗਾ ਘੱਟ, ਮਤਲਬ ਸਵਾਈ ਨੂੰ ਵੀ ਫੇਰ ਸਰ।
ਇੱਕ ਦੋ ਦਿਨ ਤਾਂ ਰਹਿ ਗਿਆ। ਨਹੀਂ, ਉਹ ਤਾਂ ਸਵਾ ਹੋ ਜਾਣਾ, ਸਵਾ ਤਾਂ ਲੈ ਅੱਜ ਸ਼ਾਮ ਨੂੰ ਤੇ ਤਾਂ ਸਵੇਰੇ ਫੜ ਲਿਆਓ।
ਮੰਮੀ ਦੀ ਟੇ-
ਅੱਛਾ,
ਚੰਗਾ ਟੇਲਰ ਹੋਵੇ ਨਾ ਤਗੜਾ ਤਾਂ ਪੰਜ ਛੇ ਘੰਟੇ 'ਚ ਸੂਟ ਰੈਡੀ ਕਰ ਦਿੰਦਾ।
ਮੇਰੇ ਵਰਗਾ
ਤੁਸੀਂ ਤਾਂ ਲੈਣ 'ਚ ਹੀ ਇੰਨੀ ਢਿੱਲ ਕਰਤੀ ਸਿਉਣ 'ਚ ਤੇ ਪੱਲੇ ਪੱਲੇ।
ਬਾਈ। ਦੇਖੋ, ਮੈਂ ਤਾਂ ਹੁਣ ਤੁਹਾਨੂੰ ਲਿਆ ਸਕਦਾ, ਹੁਣ ਪਸੰਦ ਤਾਂ ਤੁਸੀਂ ਕਰਨਾ। ਹਾਂ, ਇਹਦੇ 'ਚ ਮੇਰੀ ਕੋਈ ਢਿੱਲ ਨਹੀਂ।
ਮੈਂ ਦਿਮਾਗ ਸੋਚਣ ਦੀ ਵੀ ਮੰਮੀ ਦੇ ਪਾਇਆ ਦਾ ਕਿੱਦਾਂ ਦਾ ਲੱਗੂਗਾ ਜੇ ਮੰਮੀ ਇਦਾਂ ਸਵਾਉਂਗੀ ਤੇ।
ਮੰਮੀ ਦੀ ਫੋਟੋ ਬਣਾਓ ਦਿਮਾਗ 'ਚ।
ਮੰਮੀ, ਐਦਾਂ ਹੋ ਸਕਦਾ ਹੈ ਜਿਹੜੇ ਤਿੰਨ ਸੂਟ ਪਏ ਆ ਬਿੱਲੂ ਦੀ ਦੁਕਾਨ ਪਰ ਰੱਖ ਹੋ ਜਾਣ, ਉਹੀ ਜਿਹੜੇ ਤੁਹਾਡੇ ਕੋਲ ਹੈਗੇ ਆ ਪਏ।
ਹੋ ਸਕਦਾ ਹੋਣਾ ਚਾਹੀਦਾ।
ਹੈਂ?
ਕਰਨ ਕੋਲ ਭੇਜ ਦੋ ਸਾਈਕਲ ਪਰ।
ਮੰਮੀ ਨਾਲ ਗੱਲ ਕਰਨੀ ਮਾਲਾ ਵਾਲੀ ਨਾਲ ਵੀ ਬਿੱਲੂ ਦੀ ਦੁਕਾਨ ਤੇ ਸੂਟ ਰੱਖ ਹੋ ਸਕਦੇ, ਏਦਾਂ ਹੋ ਸਕਦਾ।
ਉਹ ਫਿਰ ਘਰਾਂ ਹੀ ਜਾਏਗਾ ਜਾਂ ਝੱਲੀਆਂ ਜਾਣਾ, ਫਿਰ ਦੋ ਦੋ ਮਿੰਟ ਦਾ ਤਾਂ ਰਸਤਾ ਅੱਗੇ।
ਕਿੱਥੇ ਗਏ ਵੇ?
ਉਹ ਫਿਰ ਨਹੀਂ ਆਪਾਂ ਛੇਤੀ ਨਾ ਆ ਸਕਦੇ ਉੱਥੇ ਤੇ।
ਆ ਲਓ ਦੁਪੱਟਾ ਕਾਟਨ ਦਾ, ਸੂਟ ਕਾਟਨ ਦਾ, ਸੋਬਰ ਜਿਹਾ ਕਲਰ, ਦੁਪੱਟਾ ਵੀ ਆ ਲਓ ਇਦਾਂ।
ਦੇਖ ਲਈ ਜੇ ਆ ਗਿਆ ਤਾਂ।
ਦੇਖ ਲੈ ਕਲਰ,
ਜਾਂ ਫਿਰ ਇੱਕ ਆਹ ਲਓ ਜੀ, ਹਾਂ ਅਲੱਗ ਹੀ।
ਉਹ ਕਲਰ ਨਹੀਂ, ਇਹ ਵੀ ਗੁਲਾਬੀ
ਕਲਰ ਥੋੜਾ
ਜਾਂ ਫਿਰ
ਕਲਰ ਸਾਰੇ ਨਹੀਂ ਠੀਕ ਹੈਗੇ।
ਚੰਗਾ ਚੰਗਾ ਚੰਗਾ।
ਇਸ ਟਾਈਮ ਫਿਲਹਾਲ ਆਹੀ ਚੀਜ਼ਾਂ ਪਈਆਂ ਕਾਟਨ ਦਾ, ਬ- ਸਰਦੀਆਂ 'ਚ ਬੰਦ ਹੋ ਜਾਂਦਾ ਨਾ ਆਉਣਾ ਮਾਲ।
ਕਲਰ।
ਨਹੀਂ, ਇਹ ਵੀ ਨਹੀਂ।
ਆਹੋ, ਇਹ ਵੀ ਆਪਣੀ ਜਗ੍ਹਾ ਸਹੀ ਹੈ ਭਾਈ।
ਉਹ ਪ੍ਰਿੰਟ ਵਾਲਾ ਸੂਟ ਆ
ਸੀਜ਼ਨ ਆਫ ਹੋ ਗਿਆ ਨਾ।
ਹਾਂਜੀ।
ਗੁਲਾਬੀ ਜਿਹਾ ਵੀ। ਹੁਣ ਆਪਣੀ ਅੱਖ ਇਹਦੇ ਤੇ ਹੀ ਖੜ ਗਈ ਹੈ।
ਜਾਂ ਫਿਰ ਇਦਾਂ ਕੁਛ ਆ ਦੁਪੱਟਾ ਪਿਓਰ ਦਾ ਨਾਲ,
ਉਹ ਆਹੀ ਦੇਖ ਲੈਂਦੇ ਸੀ।
ਮੈਨੂੰ ਔਖਾ ਹੀ ਲੱਗਦਾ, ਫਿਰ ਆਹੀ ਲੈ ਲਓ, ਹੋਰ ਕੀ ਕਰਨਾ ਹੈ।
ਜਾਂ ਮਸ਼ਲੀਨ ਦੇ ਉੱਪਰ ਆ ਵੀ ਇਹਦੇ ਨਾਲ ਦਾ ਹੀ ਹੈ।
ਨਹੀਂ, ਕੁਛ ਸਮਝ ਹੀ ਨਹੀਂ ਆ ਰਿਹਾ ਸੂਟ ਦਾ ਕਿਆ ਹੋਇਆ ਵਾ।
ਦੇਖ
ਕਾਟਨ ਤੋਂ ਹਟ ਕੇ ਕੁਛ ਮਸ਼ਲੀਨ।
ਆਪਾਂ ਆਹ ਮੰਮੀ ਵਾਸਤੇ ਪਸੰਦ ਕਰ ਲੈਂਦੇ, ਕੁਛ ਆਪਣੇ ਵਾਸਤੇ ਦੇਖਦੇ।
ਦੇਖ ਲਓ ਕਿਆ ਕਰਨਾ।
ਹੂੰ ਨਹੀਂ, ਕਿੰਨੇ ਦਿਨ ਤੱਕ ਸੂਟ ਮੋੜ ਸਕਦੇ? ਹਫਤੇ, ਦੋ ਹਫਤੇ?
ਵਾਪਸੀ ਹੈਗੀ ਆ ਵੀਰੇ ਦੀ? ਚੇਂਜ ਹੋਊਗਾ ਨਹੀਂ ਜੇ ਕਰਾਉਣਾ ਹੋ?
ਲੈ ਕਾ ਤੇ ਨਹੀਂ ਹੋਊਗਾ? ਹੋਊਗਾ।
ਚੇਂਜ ਤਾਂ ਹੋਊਗਾ ਜੀ, ਬੰਦੇ ਨਹੀਂ ਪਸੰਦ ਹੋਇਆ ਚੇਂਜ ਕਰਕੇ ਲੈ ਜਾਓ।
ਲੈ ਦੱਸ।
ਇੱਧਰ ਦਾ ਕੁਛ ਦਿਖਾ ਦਾ ਕਲਰ।
ਨਾ ਰੰਗ ਤਾਂ ਦੇਖ ਲੈ।
ਨਹੀਂ, ਅਸੀਂ ਕਿਆ ਕਹਿੰਦੇ ਆ, ਚੇਂਜ ਕਰਕੇ ਤਾਂ ਬੰਦਾ ਕਲਰ ਕਰਾ।
ਨਹੀਂ, ਚੇਂਜ ਤਾਂ ਯਾਰ ਇੱਕ ਦੋ ਦਿਨ ਦੀ ਤਾਂ ਆਪਸ਼ਨ ਚ ਹੈ, ਦੋ ਚਾਰ ਦਿਨ
ਹਾਂ, ਇੱਕ ਦੋ ਦਿਨ
ਇੱਕ ਉਹ ਦੇਖੋ, ਦੇਖੋ ਪ੍ਰਿੰਟਡ ਜਿਹਾ।
ਮਤਲਬ।
ਸਰਦੀ ਵਾਲਾ ਦਿਖਾ ਦਾ ਕੁਛ, ਬਹੁਤ ਵਧੀਆ ਆਇਆ।
ਗੁਲਾਬੀ
ਹਾਂ, ਗੁਲਾਬੀ ਦੇ ਉੱਪਰ।
ਮੰਮੀ ਜੀ ਦਾ ਹੋ ਗਿਆ, ਹੁਣ ਆਪਾਂ ਕਰਾਂ।
ਉਹ ਜਿਹੜੇ ਤਿੰਨ ਇੱਕੋ ਰੰਗ ਦੇ ਪਏ, ਪੀਲਾ, ਜਾਮਨੀ, ਲਾਲ।
ਹਾਂ,
ਹਾਂਜੀ, ਹਲੋ, ਇੱਕ ਆਹ ਵਾਲਾ ਬਹੁਤ ਹੀ ਹਿੱਟ ਡਿਜ਼ਾਈਨ ਹੋਇਆ ਪਿਆ ਇਸ ਟਾਈਮ ਮਸ਼ਲੀਨ ਦੇ ਉੱਪਰ। ਲਓ ਜੀ, ਸਾਢੇ ਸੱਤ ਸੌ ਦੀ ਰੇਂਜ।
ਇਹਦੇ ਬੂੰਦੀ ਵਾਲਾ, ਜਿਵੇਂ ਬੂੰਦੀ ਨਹੀਂ ਗਿਰੀ।
ਦੁਪੱਟਾ ਆ ਲਓ ਜੀ, ਆ ਬਾਟਮ ਆ ਜਾਏਗੀ, ਆ ਦੁਪੱਟਾ ਆ ਗਿਆ ਜੀ, ਆ ਲਓ, ਵਾਈਟ ਬਲੈਕ ਦੇ ਨਾਲ।
ਇਹ ਉਹ ਸਾਢੇ ਸੱਤ ਸੌ ਦਾ।
ਬੜਾ ਜੈਨੂਅਨ ਜਿਹੇ ਰੇਟ ਤੇ ਹਟ ਕੇ ਤਿੰਨ ਚਾਰ ਕਲਰ ਮਿਲ ਜੂਗੇ ਇਹ 'ਚ।
ਚੁੰਨੀ ਵੀ ਕੁਛ ਹੋਰ ਤਰ੍ਹਾਂ ਦੀ ਆ।
ਹੋਰ ਬਹੁਤ ਡਿਜ਼ਾਈਨ ਆਪਣੇ ਕੋਲ ਹਿੱਟ ਡਿਜ਼ਾਈਨ ਪਏ ਆ ਜੀ। ਇੱਕ ਆ ਡਬਲ ਸ਼ੇਡਡ ਬਹੁਤ ਚੱਲਦਾ ਪਿਆ।
ਉਹ ਜਿਹੜਾ ਗੁਲਾਬੀ ਜੈਸਮੀਨ ਤੂੰ ਕਹਿੰਦੀ ਸੀ ਇਹ ਦੂਆ, ਉਹ ਦੇਖੀ ਪ੍ਰਿੰਟ ਵਾਲਾ।
ਮੜੇ ਜਿਹਾ ਕੱਢਿਓ ਗੁਲਾਬੀ ਸੂਟ, ਉਹ ਖੂੰਜੇ 'ਚ ਲੱਗਿਆ ਵਾ।
ਹਾਂਜੀ, ਆਹ ਵਾਲਾ ਜੀ ਸੈਕਿੰਡ ਨੰਬਰ ਤੇ।
ਉੱਪਰ ਵਾਲਾ ਉੱਪਰ।
ਇਹ ਸਰਦੀ ਦਾ ਵੂਲਨ ਚ ਆ ਜਾਊਗਾ ਜੀ। ਹਲੋ, ਵੀਹ ਕਿਲੋ ਦੇ ਉੱਪਰ ਬਹੁਤ ਹੀ ਅਲੱਗ ਹੀ ਸੂਟ ਹੈ। ਹਲੋ,
ਇਹ 'ਚ ਕਲਰ ਹੈਗੇ ਹੋਰ?
ਕਲਰ ਨਹੀਂ ਹੋਣਗੇ ਤੇ ਬੁਟੀਕ ਪੀਸ ਆਉਂਦੇ। ਹੈਲੋ, ਹਾਂਜੀ, ਹਾਂ ਹਾਂ, ਬੋਲੋ ਬੋਲੋ।
ਉਹ ਵੀ ਦਿਖਾਇਓ ਇੱਕ ਜਿਹੜਾ ਕੱਢਿਆ ਤਾਂ ਪਹਿਲਾਂ।
ਹਾਂਜੀ, ਬੋਲੋ। ਉਹ ਵਾਲਾ ਜੀ
ਨਹੀਂ, ਆ ਇੱਥੇ ਪਿਆ ਸੀ। ਹਾਂ ਹਾਂ ਵਾਲਾ ਆ ਵੀ ਕਿੰਨਾ ਸੋਹਣਾ ਹਨਾ।
ਡਬਲ ਸ਼ੇਡਡ।
ਇਹਦਾ ਕੀ ਪ੍ਰਾਈਸ ਆ?
ਹਾਂਜੀ,
ਕਿੰਨਾ ਸੋਹਣਾ ਦੀ ਉਹਦੀ ਗਲ ਗਲ ਦੀ ਕਢਾਈ। ਕੀ ਰੇਂਜ ਆ?
ਇਹ ਵਾਲਾ ਹੈਗਾ ਜੀ ਹਜ਼ਾਰ ਰੁਪਏ ਰੇਂਜ। ਬਹੁਤ ਹੀ ਅਲੱਗ ਸੂਟ ਹੈ।
ਹੋਰ ਕੁਛ
ਹੋਰ ਇੱਕ ਆਹ ਚੀਜ਼ਾਂ ਬਹੁਤ ਚੱਲਦੀਆਂ
ਕੁਛ ਆਪਣਾ ਕਿਆ ਮਾਰ।
ਦੇਖ ਵੀ ਸਾਨੂੰ ਨਹੀਂ ਠੀਕ ਠੀਕ ਰੇਂਜ 'ਚ ਅਸੀਂ ਬਸ ਮੜ ਜਾ ਕਸ ਕਰਨਾ ਹੀ ਆ।
ਠੀਕ ਏਦਾਂ ਕੁਛ ਮਸ਼ਲੀਨ ਦੇ ਉੱਪਰ ਆਹ ਚੀਜ਼ਾਂ ਬਹੁਤ ਚੱਲਦੀਆਂ।
ਇਹੋ ਜਿਹਾ ਜੈਸਮੀਨ ਕੋਲ ਹੈਗਾ।
ਹੈਗਾ, ਪਤਾ ਨਹੀਂ ਕੀ ਦਿੱਤਾ ਵਾ ਉਹ ਮੈਨੂੰ।
ਮਾਲਾ ਨੇ ਜੈ ਮਾਲਾ ਦੇ
ਹੂੰ
ਕਿਹੋ ਜਿਹਾ ਇਹੋ ਜਿਹਾ?
ਰੱਖੜੀਆਂ ਨੂੰ ਦੇਖਿਆ, ਖੰਘ ਲੱਗੀ
ਰੱਖੜੀਆਂ ਨੂੰ ਦਿੱਤਾ ਸੀ।
ਹੂੰ
ਏਦਾਂ ਕੁਛ ਹਟ ਕੇ।
ਕੁੜੇ, ਥੋੜਾ ਖਾ ਪੁੱਤ।
ਤੇ ਉਹ ਵਾਈਟ 'ਚ ਵੀ ਦੇਖੀ ਦੀਦੀ, ਇੱਕ ਸੂਟ ਚੱਕੀ ਵਾਈਟ ਜਿਹਾ, ਕਿੰਨਾ ਸੋਹਣਾ ਆ।
ਮੈਂ ਦੇਖਿਆ ਨੀ ਮੇਰੇ ਪਿੱਛੇ ਪਏ।
ਹਾਂਜੀ ਹਾਂਜੀ, ਹੋ ਗਏ ਤੇ ਠੀਕ ਠੀਕ ਕਰ ਲਾ ਬਾਅਦ ਚੋਂ।
ਆਹ ਦਿਖਾਈ
ਖੋਲਿਓ ਜੀ ਭਾਜੀ।
ਥੋੜੇ ਖਾ ਨੂਰੂ।
ਸੀਤਾ ਸਵਾਇਆ ਹੈ।
ਨਹੀਂ, ਅਨਸਟਿਚ ਹੈ ਜੀ।
ਆ ਫੇਰ ਫੇਰ ਕੁਛ ਖਾਸ ਜਿਹਾ ਨਹੀਂ ਲੱਗਿਆ। ਉਹ ਸੋਹਣਾ ਲੱਗਦਾ ਤਾਂ ਉਹਦੇ ਵਿੱਚ ਪਿਆ। ਕਿੰਨੇ ਕੁ ਦਾ ਤਾਂ ਇਹ?
ਇਹ ਵਾਲਾ ਹੈ ਸੱਤ ਸੌ ਜੀ,
ਸੱਤ ਸੌ ਦਾ ਜੀ।
ਸੱਤ ਸੌ।
ਅੜਦਾ ਨਹੀਂ ਇਹ ਵੀ।
ਆ ਲਓ ਜੀ, ਇੱਕ ਆਹ ਸੂਟ ਆ ਲਓ, ਕਰੋ ਔਨ ਫਿਰ। ਆ ਲਓ ਜੀ, ਇੱਕ ਆਹ ਸੂਟ ਬਹੁਤ ਚੱਲ ਰਿਹਾ ਸਾਡਾ।
ਉਹ ਮੇਰਾ ਮੋਬਾਈਲ ਦੇ ਪਿਆ।
ਮੋਬਾਈਲ ਫੜਾ ਦਿਓ ਆਂਟੀ ਜੀ ਦਾ।
ਕੋਈ ਨਾ ਆਂਟੀ ਜੀ, ਸਾਨੂੰ ਧੋਖਾ ਦੇ ਗਏ ਨੇ।
ਆ ਲਓ ਜੀ, ਪਿਓਰ ਕਰੇਪ ਦੇ ਉੱਪਰ ਪੰਜ ਮੀਟਰ ਕੱਪੜਾ, ਦੁਪੱਟਾ ਬਹੁਤ ਹੀ ਜ਼ਿਆਦਾ।
ਉਹ ਅੜੀ ਨਹੀਂ ਨਹੀਂ
ਆ ਲਓ,
ਹੂੰ
ਦੁਪੱਟਾ ਔਰਗੈਂਜ਼ਾ ਦਾ ਫੋਰ ਸਾਈਡ
ਦੋ ਮਿੰਟ, ਦੋ ਮਿੰਟ, ਉਹ ਮੋਬਾਈਲ ਨਹੀਂ ਵਰਤੋਂ ਪਈ ਮੇਰੇ। ਇਹ ਕਰਨ
ਨਹੀਂ ਪਿਆ ਕੋਈ ਗੱਲ। ਆ ਲਓ,
ਕਿੰਨਾ ਸੋਹਣਾ ਇਹ, ਕਿੰਨਾ ਹੈਵੀ ਸੂਟ ਆ ਜੀ ਇਹ।
ਹਾਂ,
ਬਹੁਤ ਜ਼ਿਆਦਾ ਸੇਲ ਹੈ ਇਸ ਸੂਟ ਦੀ।
ਕਿੰਨੇ ਦਾ ਜੀ ਇਹ?
ਇਹ ਤਿੰਨ ਹਜ਼ਾਰ ਦੀ ਰੇਂਜ।
ਆਹ ਨੰਬਰ ਲਿਖਿਆ।
ਦੁਪੱਟਾ ਔਰਗੈਂਜ਼ਾ ਦਾ, ਪਿਓਰ ਕਰੇਪ, ਓਰੀਜਨਲ ਕਰੇਪ ਹੋਏਗੀ ਐਮ ਕੇ ਟੈਕਸ ਦੀ।
ਭਾਜੀ ਦੇਖਿਓ, ਇੱਕ ਉਹ ਸੂਟ ਪਏ ਆ, ਦੋ ਉੱਪਰ ਇਕੱਠੇ ਹੀ ਪਏ ਆ ਉਹ। ਹਾਂ, ਇਹ ਕੀ ਇਦਾਂ ਦਾ ਸੂਟ ਆ ਇਹ?
ਕਿਹੜਾ ਸੂਟ ਪਸੰਦ ਕਰਿਆ?
ਆਂਟੀ ਤੁਸੀਂ ਅੱਜ ਤੁਹਾਡੇ ਬਿਨਾਂ ਸਾਡੇ ਸੂਟ ਹੀ ਨਹੀਂ ਪਸੰਦ ਆਉਂਦੇ, ਤੁਸੀਂ ਕਰਾ ਦਿਓ।
ਹਾਂ, ਗੱਲ ਤਾਂ ਠੀਕ ਹੈ।
ਹਾਂਜੀ ਹਾਂ।
ਦੁਪੱਟਾ ਔਰਗੈਂਜ਼ਾ ਦਾ ਆਏਗਾ ਜੀ।
ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਠੀਕ ਹੈ।
ਆਂਟੀ ਕੋਈ ਸੂਟ ਹੀ ਦਵਾ ਦੇ ਮੈਨੂੰ ਗਰੀਬਣੀ ਨੂੰ, ਮੇਰਾ ਘਰ ਵਾਲਾ ਮੈਨੂੰ ਬਹੁਤ ਤੰਗ ਕਰਦਾ, ਕਹਿੰਦਾ ਤੈਨੂੰ ਸੂਟ ਨਹੀਂ ਦਵਾਉਣਾ।
ਚੱਲ, ਇਹੋ ਜਿਹਾ ਘਰ ਵਾਲਾ ਕਿਸੇ ਨੂੰ ਮਿਲਣਾ ਵੀ ਇੰਨੀ। ਅੱਛਾ, ਹਾਂ, ਅੱਛਾ।
ਹਾਂ ਦੱਸੋ ਜੀ ਆਂਟੀ, ਸਹੀ ਗੱਲ ਆ। ਠੀਕ ਆ, ਵਧੀਆ ਗੱਲ ਕਰੀ ਆਂਟੀ ਜੀ ਨੇ।
ਭਾਜੀ ਇਹਦਾ ਕੀ ਪ੍ਰਾਈਸ ਆ?
ਦੁਪੱਟਾ ਔਰਗੈਂਜ਼ਾ ਦਾ, ਇਹ ਵਾਲਾ ਸਤਾਰਾਂ ਸੌ ਦੀ ਰੇਂਜ। ਮਸ਼ਲੀਨ ਦਾ ਸੂਟ ਹੈ।
ਕਿੰਨਾ ਸੋਹਣਾ ਸੂਟ।
ਇਹਦੇ ਵਿੱਚ ਬਲੈਕ
ਕੁਛ ਤੁਹਾਡੇ ਕੋਲ ਸੀਤੇ ਸਵਾਏ ਨਹੀਂ ਹੈਗੇ ਕੁਛ?
ਨਹੀਂ, ਅਨਸਟਿਚ ਹੈ ਸਾਰੇ ਜੀ।
ਉਰੇ ਬੋਲਦਾ
ਹਾਂਜੀ, ਉਰੇ ਜੀ ਕੰਪਨੀ।
ਪੂਰੀ ਬੋਲਦੇ ਆਂਟੀ, ਦਿਖਾਇਓ ਹੋਰ।
ਇਹਦੇ ਵਿੱਚ ਕਲਰ ਵਗੈਰਾ ਮਿਲ ਜੂਗਾ, ਬਲੈਕ, ਵਾਈਟ, ਸਾਰੇ ਕਾਫੀ ਚਾਰਟ ਹੈ ਜੀ। ਇੱਦਾਂ ਕੁਝ ਬਹੁਤ ਅਲੱਗ-ਅਲੱਗ ਰਜਾਈਆਂ ਵਗੈਰਾ, ਕੰਬਲ ਬਹੁਤ ਚੱਲ ਰਿਹਾ ਹੈ।
ਹੂੰ
ਅੱਛਾ, ਮੈਨੂੰ ਉਹ ਤਾਂ ਦਿਖਾ ਦਿਓ, ਇਹਦੇ ਵਿੱਚ ਕਲਰ ਕਿਹੜੇ ਕਿਹੜੇ ਆ ਜੀ?
ਮੈਮ, ਇਹ 'ਚ ਕਲਰ ਹੈਗੇ ਜੀ।
ਮੈਂ ਤਾਂ ਲਾਲ ਸੂਟਾਂ ਦੇ ਅੱਖ ਖੜੀ ਆ।
ਇੱਕ ਉਹ ਪਿਆ ਰੈੱਡ ਕਲਰ ਦਾ ਸੂਟ,
ਆਹ ਵਾਲਾ ਰੈੱਡ
ਹੂੰ
ਇਹਦੇ ਥੱਲੇ ਆਇਓ, ਥੱਲੇ ਪੋਰਸ਼ਨ ਤੇ ਪੋਰਸ਼ਨ ਥੱਲੇ ਦੂਸਰਾ ਪੋਰਸ਼ਨ
ਆਹ ਵਾਲਾ ਜੀ
ਗੁਲਾਬੀ ਆ।
ਇਹਦੇ ਥੱਲੇ, ਆਹਾ ਮਹਿਰੂਨ
ਰੈੱਡ ਥੋੜੀ ਆ ਉਹ, ਮਹਿਰੂਨ ਆ।
ਰੈੱਡ ਮਹਿਰੂਨ।
ਵਾਈਟ, ਇਹੀ ਦੇਖਣਾ।
ਆ ਲਓ ਜੀ, ਇੱਕ ਆਹ ਗਲੀ 'ਚ ਬਹੁਤ ਵਿਕ ਰਿਹਾ ਸਾਡਾ ਸੋਬਰ ਜਿਹੇ ਸੂਟ, ਗਾਹਕਾਂ ਦੀ ਡਿਮਾਂਡ ਆਉਂਦੀ ਹੈ, ਇੱਦਾਂ ਦਾ ਚਾਹੀਦਾ ਕੁਛ, ਦੁਪੱਟਾ ਹੈਵੀ।
ਇਹ ਵੀ ਕਿੰਨਾ ਸੋਹਣਾ ਸੂਟ ਆ ਇਹ, ਕਾਲਾ ਸੀ ਕਲਰ।
ਮੇਰਾ ਹਜੇ ਸੀਪਿਆ ਨਹੀਂ, ਲਾਈਨਿੰਗ ਹੋ ਗਈ।
ਇਹ ਕਿੰਨੇ ਦਾ?
ਇਹ ਵਾਲਾ ਹਜ਼ਾਰ ਰੁਪਏ ਦਾ। ਬਹੁਤ ਹੀ ਅਲੱਗ ਸੂਟ ਹੈ।
ਸਲਵਾਰ ਕਿੱਦਾਂ ਦੀ ਇਹਦੇ ਨਾਲ?
ਬਾਟਮ ਇਹਦੀ ਕਾਟਨ ਦੀ ਹੋਏਗੀ।
ਇਹ ਗੱਲ ਤਾਂ ਫੇਰ ਉੱਥੇ ਆ ਗਈ, ਮੈਂ ਪਾ ਕੇ ਜਾਣਾ ਕਿੱਥੇ ਨੂੰ ਆ, ਹਾਲੇ ਮੈਨੂੰ ਚਾਹੀਦਾ ਹੀ ਨਹੀਂ। ਉਹ ਦਿਲ ਕਰੀ ਜਾਂਦਾ ਦੇਖਣ ਨੂੰ, ਦੇਖ ਲੈ ਦੇਖ ਲੈ, ਲੈ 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 ਲੈ, ਹਟ ਬਟ ਮੰਨਣੀ ਨਹੀਂ ਨਾ ਗੱਲ, ਮੰਨਣੀ ਨਹੀਂ ਗੱਲ ਹਲੇ ਲੈਣ ਦੀ ਵੀ।
ਮੇਰਾ ਹਜੇ ਸੂਟ
ਘਰ ਲੈ ਕੇ ਰੱਖਣ ਦਾ ਫਾਇਦਾ ਵੀ ਕਿਆ, ਉਹ ਪੁਰਾਣਾ ਹੋਈ ਜਾਂਦਾ ਪਿਆ।
ਇਹ ਤਾਂ ਹੈ।
ਉਹ ਤਾਂ ਫੇਰ ਹੈਗਾ ਹੀ ਆ।
ਮੇਰੇ ਸਰਦਾਰ ਨੇ ਕਿਹੜੇ ਨਾ ਕਰਨਾ, ਜੇ ਮੈਂ ਇੱਕ ਕਹਿਤਾ, ਜੇ ਮੈਂ ਪੰਜ ਕਹਿਤਾ, ਮੈਨੂੰ ਜਦ ਦਵਾ ਦੇਣੇ।
ਕੱਢੋ ਪੰਜ ਸੂਟ।
ਹੋਰ ਕੁਝ ਦਿਖਾ ਦੋ, ਸੋਹਣਾ ਸੀ ਸੂਟ।
ਹਾਂਜੀ, ਇੱਕ ਇੱਦਾਂ ਡਬਲ ਸ਼ੇਡਡ ਤੁਹਾਨੂੰ ਦਿਖਾਏ ਹੈ,
ਹੂੰ
ਆ ਤੁਹਾਡੇ ਸਿਰ ਪਿੱਛੇ ਪਏ ਆ ਗੁਲਾਬੀ ਫਰੋਜੀ ਸੂਟ, ਆਹ ਦਿਖਾਓ।
ਇੱਕ ਬਾਜੂ ਵਾਲੇ ਦਿਖਾ, ਆਹ ਮਸ਼ਲੀਨ ਦੇ ਉੱਪਰ ਦਿਖਾਏ ਤੁਹਾਨੂੰ ਹੁਣ, ਇੱਦਾਂ ਨੀਚੇ ਦਿਖਾਏ ਸੀ
ਆ ਤਾਂ ਮੇਰੇ ਵਾਲਾ ਹੀ ਸੂਟ ਆ, ਸਮਝ ਲਾ ਦੀਦੀ।
ਉਹ ਦਿਖਾਇਆ ਤਾਂ ਹਾਂ,
ਅੱਛਾ ਅੱਛਾ, ਮੈਨੂੰ ਚੇਤਾ ਭੁੱਲ ਜਾਂਦਾ, ਸੂਟ ਵੇਖ ਵੇਖ ਕੇ ਚੇਤਾ ਭੁੱਲ ਜਾਂਦਾ।
ਇਹਦਾ ਦਿਖਾਇਆ ਭਾਜੀ ਨੇ ਪਹਿਲਾਂ।
ਹਾਂਜੀ, ਬਹੁਤ ਵੈਰਾਈਟੀ ਨਵੀਂ ਆ ਰਹੀ ਹੈ, ਬੜਾ
ਹੂੰ
ਬਹੁਤ ਸੋਹਣਾ ਸੋਹਣਾ ਸੂਟ ਆ, ਬਹੁਤ ਸੋਹਣੇ ਸੋਹਣੇ
ਮਾਲ ਖੋਲ
ਆਹ ਉਹ ਜਿਹੜਾ ਕਾਲਾ ਜਿਹਾ ਪਿਆ ਅੱਜ
ਸੂਟ ਆ।
ਕਿਹੜਾ ਜੀ?
ਉਹ ਉੱਧਰ।
ਆਹ ਵਾਲਾ ਜੀ।
ਹਾਂਜੀ ਹਾਂਜੀ, ਦਿਖਾਇਓ ਮਾੜਾ ਜਿਹਾ।
ਕਾਲਾ ਨਹੀਂ ਹੈਗਾ ਇਹ, ਹਰੀਆ, ਤੁਹਾਡੀ ਭਾਸ਼ਾ ਚ ਹਰੀਆ।
ਆਹ ਦੇਖੋ, ਇੱਦਾਂ ਕੁਛ ਦੁਪੱਟਾ ਵੀ ਇਹਦੇ ਨਾਲ ਦਾ ਆ ਜਾਏਗਾ, ਇੱਦਾਂ ਮੈਚਿੰਗ ਦੁਪੱਟਾ।
ਨਹੀਂ, ਖੋਲ ਕੇ ਦਿਖਾਇਓ ਮਾੜਾ ਜਿਹਾ,
ਆਹ ਲਓ ਜੀ,
ਦੇਖਣ ਚ ਕੀ ਲੱਗਦਾ।
ਹੂੰ
ਗੋਟਾ ਪੱਟੀ ਤੇ।
ਗੋਟਾ ਪੱਟੀ।
ਇੱਦਾਂ ਕੁਛ ਬਹੁਤ ਵੈਰਾਈਟੀਆਂ ਆਈਆਂ ਹੋਈਆਂ ਹਟ ਹਟ ਕੇ ਜੀ। ਇੱਦਾਂ ਕਲਰ ਬਹੁਤ ਚੱਲ ਰਿਹਾ। ਬਾਜੂ ਹੈਵੀ, ਦੁਪੱਟਾ ਕੱਟ ਵਰਕ ਵਾਲਾ, ਨਵਾਂ ਕੱਪੜਾ ਹੈ।
ਦਿਖਾਇਆ ਕਿ ਸੂਟ ਖੋਲ ਕੇ।
ਉਹ ਸੋਹਣਾ ਸੂਟ ਹੈ ਨਾ। ਮੇਰੇ ਨਾਲ ਪੁੱਤ ਸਿਰ ਵੱਜ ਜਾਣਾ।
ਆਹ ਹੁਣੇ ਸਵੇਰੇ ਮਾਲ ਆਇਆ ਜੀ, ਦੁਪੱਟਾ ਬਹੁਤ ਅੱਛਾ ਹੈ, ਨਵਾਂ ਕੱਪੜਾ ਹੈ ਜੀ। ਆ ਬੋਟਮ ਹੈ,
ਹੂੰ।
ਆ ਕੱਪੜਾ ਚੱਲਦਾ ਉਹ ਥੋੜਾ ਜਿਹਾ
ਬਾਜੂ ਵੀ ਹੈਵੀ ਹੈ।
ਨਹੀਂ, ਕੱਪੜਾ ਉਹ ਵਧੀਆ ਨਾ, ਸ਼ਾਈਨ ਜੀ ਵਾਲਾ।
ਚੱਲਦਾ ਹੈ ਬਹੁਤ। ਮੈਂ ਜਿੱਥੇ ਵਿਆਹ ਗਈ ਨਾ, ਤੁਸੀਂ ਬਹੁਤ ਕੱਪੜਾ ਪਾਇਆ ਹੋਇਆ ਇਹੋ ਜਿਹਾ। ਮੈਂ ਕਿਹਾ ਮੈਂ ਵੀ ਸਵਾਣਾ ਇਹੋ ਜਿਹਾ ਜਾ ਕੇ, ਮੈਂ
ਹੂੰ।
ਇੱਕ ਆਹ ਵੀ ਕੱਢਿਓ, ਆ ਦੇਖਿਓ ਪਿਆ।
ਆਹ ਤੁਹਾਨੂੰ ਨੀਚੇ ਦਿਖਾਇਆ ਸੀਗਾ ਵਾਲਾ ਬਾਜੂ ਹੈਵੀ,
ਅਸੀਂ ਨਾ ਪਿੱਛੇ ਰਹਿ ਜਾਈਏ।
ਆਹ ਤੁਸੀਂ ਮੂਹਰੇ ਹੀ ਰਹੇ ਕਰੋ।
ਸਭ ਤੋਂ ਪਹਿਲਾਂ ਬਾਜੂ।
ਚਲੋ ਫਿਰ ਹੁਣ ਚੱਲੀਏ। ਮ- ਮੰਮੀ ਵਾਲਾ ਸੂਟ ਅਸੀਂ ਸਿਲੈਕਟ ਕਰ ਲਿਆ, ਮੰਮੀ ਨੂੰ ਘਰ ਜਾ ਕੇ ਦਿਖਾਉਂਦੇ ਆ ਮੰਮੀ ਕੀ ਕਹਿੰਦੇ ਆ।
ਉਹ ਕਰਤਾ ਭਾਜੀ, ਕਰਾਤਾ ਪੈਕ?
ਹਾਂਜੀ, ਕਰਾ।
ਬਸ ਠੀਕ ਹੈ।
ਥੋੜੇ ਟਾਈਮ ਤੱਕ ਮਿਲਦੇ ਆ ਘਰ ਜਾ ਕੇ, ਫਿਰ ਦੇਖਦੇ ਮੰਮੀ ਕੀ ਕਹਿੰਦੇ ਆ।